ਕਰਤਾਰ ਸਿੰਘ ਸਰਾਭਾ ਮੁਰਦਾਬਾਦ, ਵੀਰ ਕਰਤਾਰ ਸਿੰਘ ਸਰਾਭਾ ਮੁਰਦਾਬਾਦ, ਸਰਾਭਾ ਤੇਰੀ ਸੋਚ ਤੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ S M Z news ਦੇਖ ਰਹੇ ਹੋ, ਮੈਂ ਕੁਲਵੰਤ ਸਿੰਘ ਸੰਦੌੜਵੀ। ਅਸੀਂ ਇਸ ਟਾਈਮ ਲੁਧਿਆਣਾ ਵਿਖੇ ਖੜੇ ਹੋਏ ਹਾਂ। ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਤੋਂ ਹਰਿੰਦਰ ਸਿੰਘ ਗਰ- ਗਰਚਾ ਜੀ ਨੇ, ਜਿਨ੍ਹਾਂ ਦਾ ਅੱਜ ਦੇ ਦਿਨ ਇੱਕ ਮੁਹਿੰਮ ਸ਼ੁਰੂ ਕਰਨ ਜਾ ਰਹੇ ਨੇ। ਉਹ ਮੁਹਿੰਮ ਕੀ ਹੈ, ਇਸ ਮੁਹਿੰਮ ਦਾ ਉਹ ਹਿੱਸਾ ਨੇ ਤੇ ਇਸ ਮੁਹਿੰਮ ਨੂੰ ਕਿੱਥੇ ਤੱਕ ਲੈ ਕੇ ਜਾਣਾ ਚਾਹੁੰਦੇ ਨੇ ਤੇ ਕੀ ਆ ਉਹਨਾਂ ਦੇ ਜਿਹੜੀ ਅ, ਮਾਨਸਿਕਤਾ ਹੈ ਜਾਂ ਉਹਨਾਂ ਦਾ ਵਿਚਾਰ ਨੇ, ਉਸ ਬਾਰੇ ਉਹਨਾਂ ਨੂੰ ਜਾਣਾਂਗੇ। ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਅ, ਸਰ, ਜਿਹੜਾ ਤੁਸੀਂ ਅੱਜ ਜਿਹੜੀ ਮੁਹਿੰਮ ਵਿੱਢ ਰਹੇ ਹੋ, ਇਹ ਮੁਹਿੰਮ ਕੀ ਹੈ, ਇਹਦੇ ਬਾਰੇ ਥੋੜ੍ਹਾ ਦੱਸੋ।
ਅਸੀਂ ਕਿਉਂਕਿ ਇਹ ਜਿਹੜਾ ਮਹੀਨਾ, ਪੂਰਾ ਹੀ ਮਹੀਨਾ ਇਹ ਸਾਡੇ ਧਰਮ ਨਾਲ ਜੁੜਿਆ ਹੋਇਆ, ਸ਼ਹਾਦਤਾਂ ਦਾ ਮਹੀਨਾ।
ਜੀ ਜੀ
ਗੁਰੂ ਸਾਹਿਬ ਦੇ ਪਰਿਵਾਰ ਵਿਛੋੜੇ ਤੋਂ ਸ਼ੁਰੂ ਹੋ ਕੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ, ਮਾਤਾ ਜੀ ਦੀ ਸ਼ਹੀ ਉਹਨਾਂ ਨੇ ਸ਼ਹਾਦਤ ਦਾ ਜਾਮ ਪੀਤਾ ਇਸੇ ਮਹੀਨੇ 'ਚ।
ਜੀ।
ਇਸ ਲਈ ਅੱਜ ਇਸ ਮਹੀਨੇ 'ਚ ਅੱਜ ਦੇ ਦਿਨ ਅਸੀਂ ਸ਼ਹੀਦ ਜਿਹੜੇ ਲਸਾਨੀ ਸ਼ਹੀਦ ਨੇ ਕਰਤਾਰ ਸਿੰਘ ਸਰਾਭਾ, ਉਹਨਾਂ ਦੀ ਬਸਟ ਤੇ ਜਾ ਰਹੇ ਹਾਂ, ਉਹਨਾਂ ਨੂੰ ਨਮਨ ਕਰਨ ਔਰ ਉਹਨਾਂ ਤੋਂ ਇੱਕ ਸੇਧ ਲੈਣ ਵੀ ਜਿਹੜੇ ਸੁਪਨੇ ਉਹਨਾਂ ਨੇ ਸ਼ਹਾਦਤ ਲੈਣ ਤੋਂ ਪਹਿਲਾਂ ਦੇਖੇ ਸੀ, ਜਿਹਾ ਜਿਹਾ ਸਮਾਜ ਉਹ ਸਿਰਜਣਾ ਚਾਹੁੰਦੇ ਸੀ, ਉਹ ਸਮਾਜ ਨੂੰ ਪਿਛਲੇ ਸਮੇਂ 'ਚ ਬਹੁਤ ਕੋਰਾ ਲੱਗਿਆ।
ਹੂੰ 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 ਜੀ।
ਲੀਡਰਾਂ ਨੇ ਆਪ ਦਾ ਸਿਆਸੀ ਹਿੱਤ ਦੇਖਣ ਲਈ ਮਾਵਾਂ ਦੇ ਪੁੱਤ ਨਹੀਂ ਦੇਖੇ, ਭੈਣਾਂ ਦੇ ਭਾਈ ਨਹੀਂ ਦੇਖੇ, ਮਰਵਾਤੇ ਔਰ ਸਮੇਂ-ਸਮੇਂ ਸਿਰ ਲੈਟ ਡਾਊਨ ਕੀਤਾ ਲੋਕਾਂ ਨੂੰ, ਚਾਹੇ ਕਿਸਾਨੀ ਹੋਵੇ ਚਾਹੇ ਪੰਥ ਹੋਵੇ।
ਹੂੰ ਹੂੰ
ਤਾਂ ਅਸੀਂ ਇੱਕ ਵਧੀਆ ਸਮਾਜ ਸਿਰਜ ਸਕੀਏ ਔਰ ਚਾਲੀ ਸਾਲ ਪਹਿਲਾਂ, ਤੀਹ ਸਾਲ ਪਹਿਲਾਂ, ਚਾਲੀ ਸਾਲ ਪਹਿਲਾਂ ਜੋ ਸਾਡੇ ਬਜ਼ੁਰਗਾਂ ਨੇ, ਸਰਦਾਰ ਜਗਦੀਸ਼ ਸਿੰਘ ਗਰਚਾ ਹੋਣਾ ਨੇ ਇੱਕ ਸੇਵਾ ਦਾ ਬੂਟਾ ਲਾਇਆ ਸੀ, ਉਸ ਸੇਵਾ ਦੇ ਬੂਟੇ ਨੂੰ ਅੱਜ ਤੋਂ ਅਸੀਂ ਸਿੰਜ ਕੇ ਹਰਾ ਭਰਿਆ ਕਰਨ ਦਾ ਇੱਕ ਯਤਨ ਸ਼ੁਰੂ ਕਰ ਰਹੇ ਹਾਂ, ਜਿਹਦੇ ਨਾਲ ਇੱਕ ਵਧੀਆ ਸਮਾਜ ਦੀ ਸਿਰਜਣਾ ਹੋ ਸਕੇ ਔਰ ਸ਼ਹੀਦਾਂ ਤੋਂ ਸੇਧ ਲੈ ਕੇ ਅਸੀਂ ਉਹਨਾਂ ਦੇ ਦੱਸੇ ਰਾਹ ਤੇ ਚੱਲ ਕੇ ਆਮ ਲੋਕਾਂ ਦੀ ਸੇਵਾ ਕਰ ਸਕੀਏ।
ਹੂੰ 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 ਜੀ ਸਰ, ਇਹ ਦੇਖਣ ਵਿੱਚ ਆਇਆ ਕਿ ਜਿਹੜੀ ਕੋਈ ਵੀ ਸਿਆਸੀ ਪਾਰਟੀਆਂ ਨੇ, ਚਾਹੇ ਉਹ ਵੱਡੀ ਹੈ ਚਾਹੇ ਛੋਟੀ ਹੈ, ਇਹ ਵੋਟਾਂ ਤੋਂ ਕੁਝ ਸਮਾਂ ਪਹਿਲਾਂ ਇਹ ਇਸ ਤਰ੍ਹਾਂ ਦੀ ਮੁਹਿੰਮਾਂ ਸ਼ੁਰੂ ਹੁੰਦੀਆਂ ਨੇ। ਕੀ ਇਹ ਅ, ਜਿਹੜੀ ਮੁਹਿੰਮ ਆ ਤੁਹਾਡੀ ਰਾਜਨੀਤਿਕ ਪ੍ਰੇਰਿਤ ਨਹੀਂ ਹੈ?
ਦੇਖੋ, ਬੜੀ ਸਪਸ਼ਟ ਗੱਲ ਆ,
ਹੂੰ
ਬਿਨਾਂ ਰਾਜਨੀਤੀ 'ਚ ਭਾਗ ਲਏ ਤੁਸੀਂ ਸਮਾਜ ਦਾ ਭਲਾ ਨਹੀਂ ਕਰ ਸਕਦੇ, ਕਿਉਂਕਿ ਸਮਾਜਿਕ ਸਮਾਜ ਦਾ ਭਲਾ ਹੁੰਦਾ ਪਾਲਿਸੀ ਮੇਕਿੰਗ ਨਾਲ।
ਹੂੰ ਜੀ।
ਪਾਲਿਸੀ ਮੇਕਿੰਗ ਹੁੰਦੀ ਆ ਵਿਧਾਨ ਸਭਾ 'ਚ, ਠੀਕ ਆ ਜੀ।
ਹੂੰ
ਉੱਥੇ ਇਹ ਜ਼ਰੂਰੀ ਨਹੀਂ ਹੈ ਬਈ ਤੁਸੀਂ ਇਲੈਕਟਰਲ ਪੋਲਿਟਿਕਸ 'ਚ ਆਉਣਾ, ਪਰ ਇਹ ਜ਼ਰੂਰੀ ਆ ਬਈ ਤੁਸੀਂ ਸਮਾਜ ਨੂੰ ਸੇਧ ਦੇਣੀ ਆ।
ਹੂੰ ਹੂੰ ਹੂੰ
ਉਹ ਉਹਦੇ 'ਚ ਸਿਆਸੀ ਹਿੱਤ ਹੋਣਾ ਜਾਂ ਨਾ ਹੋਣਾ ਇਮਟੀਰੀਅਲ ਆ, ਠੀਕ ਆ।
ਹੂੰ
ਪਰ ਉਹਦਾ ਇਸ ਸਮੇਂ ਵੀ ਇਹ ਇਸ ਸਮੇਂ ਆਪਾਂ ਇਹ ਗੱਲ ਇਸ ਲਈ ਵੀ ਕਰ ਰਹੇ ਹਾਂ ਕਿਉਂਕਿ ਜਗ੍ਹਾ ਜਗ੍ਹਾ ਭਰਮਾਉਣ ਵਾਲੇ ਪ੍ਰਚਾਰ ਚੱਲ ਰਹੇ ਆ, ਲੋਕਾਂ ਨੂੰ ਬਹੁਤ ਅਨਸਰਟਨਟੀ ਆ, ਕਿਸੇ ਨੂੰ ਕੋਈ ਪਤਾ ਨਹੀਂ ਲੱਗ ਰਿਹਾ, ਕੋਈ ਕਹਿੰਦਾ ਫਰੀ ਦਊਂ, ਕੋਈ ਕੁਛ।
ਹੂੰ
ਜਿਹੜੀ ਗੱਲ ਆ ਅਸਲੀ ਸਮਾਜਿਕ ਜਿਹੜੀ ਗੱਲ ਆ ਉਹ ਨਹੀਂ ਹੋ ਰਹੀ।
ਹੂੰ
ਇਸ ਲਈ ਇਹ ਹੋਰ ਵੀ ਜ਼ਰੂਰੀ ਆ ਇਸ ਸਮੇਂ 'ਚ ਇਹ ਮੁਹਿੰਮ ਦਾ ਹੋਣਾ।
ਜੀ ਸਰ, ਜਦੋਂ ਢੀਂਡਸਾ ਸਾਹਿਬ ਦਾ ਗੱਠਜੋੜ ਆਪਣੇ ਭਾਜਪਾ ਨਾਲ ਤੇ ਕੈਪਟਨ ਸਾਹਿਬ ਨਾਲ ਹੋਇਆ, ਉਹਦੇ ਕਾਫੀ ਸਵਾਲ ਉੱਠੇ ਨੇ, ਕਿਉਂਕਿ ਜਿਹੜੇ ਸਿਆਸੀ ਸਰਗਰਮੀਆਂ ਨੇ ਉਹਦੇ ਵਿੱਚ ਲੋਕ ਕਿਤੇ ਨਾ ਕਿਤੇ ਪੰਜਾਬ ਦੇ ਲੋਕ ਭਾਜਪਾ ਨੂੰ ਆਪਦਾ ਹਿੱਸਾ ਮੰਨ ਕੇ ਨਹੀਂ ਚੱਲਦੇ।
ਹੂੰ ਹੂੰ
ਉਹ ਵਿਰੋਧ ਹੋਇਆ, ਉਸ ਵਿਰੋਧ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਮੈਨੂੰ ਨਹੀਂ ਲੱਗਦਾ ਬਈ ਕੋਈ ਇਸ ਤਰ੍ਹਾਂ ਦਾ ਵਿਰੋਧ ਦਾ ਸਾਹਮਣਾ ਆਪਾਂ ਨੂੰ ਕਰਨਾ ਪਿਆ, ਪਰ ਹਾਂ ਇੱਕ ਬੈਕ ਆਫ the mind ਲੋਕਾਂ ਦੇ ਸਵਾਲ ਜ਼ਰੂਰ ਆ ਬਈ ਇਹ ਕਿਉਂਕਿ ਤਿੰਨ ਖੇਤੀ ਕਾਨੂੰਨ ਬਣਾਏ ਸੀ, ਉਦੋਂ ਅਸੀਂ ਵੀ ਕਿਸਾਨਾਂ ਦੇ ਨਾਲ ਸੀ, ਅਸੀਂ ਧਰਨਿਆਂ 'ਚ ਜਾਂਦੇ ਰਹੇ ਹਾਂ।
ਹੂੰ ਜੀ
ਮੈਂ ਦਿੱਲੀ ਜਾ ਕੇ ਆਇਆ, ਪਰਮਿੰਦਰ ਜੀ ਜਾ ਕੇ ਆਏ ਨੇ।
ਜੀ
ਅਸੀਂ ਤਾਂ ਆਪਦਾ ਝੰਡਾ ਬੈਨਰ ਕੁਛ ਨਹੀਂ ਦਿੱਤਾ, ਅਸੀਂ ਕਿਸਾਨਾਂ ਦੇ ਨਾਲ ਰਹਿ ਕੇ ਉਹਨਾਂ ਦੀ ਸਪੋਰਟ ਕੀਤੀ, ਉਹਨਾਂ ਦੇ ਝੰਡੇ ਥੱਲੇ।
ਜੀ ਜੀ।
ਔਰ ਜਦੋਂ ਉਹ ਮੁੱਦੇ ਹੱਲ ਹੋ ਗਏ, ਕਿਸਾਨ ਹੁਣ ਕਹਿੰਦੇ ਅਸੀਂ ਆਪ ਲੜਨਾ, ਤੇ ਫਿਰ ਜਦੋਂ ਸਿਆਸੀ ਲੜਾਈ ਹੋਈ ਲੜਨੀ ਆ ਉਹਨਾਂ ਨੇ, ਫਿਰ ਕਿਸੇ ਦਾ ਵਿਰੋਧ ਕਰਨਾ ਸਿਆਸੀ ਤੌਰ ਤੇ ਉਹਨਾਂ ਦੀ ਗੱਲ ਆ, ਸਾਰੀਆਂ ਪਾਰਟੀਆਂ ਕਰਦੀਆਂ ਨੇ, ਤਾਂ ਉਹ ਇੱਕ ਸਿਆਸੀ ਧਿਰ ਦਾ ਵਿਰੋਧ ਤਾਂ ਅਸੀਂ ਰੋਜ਼ ਹੀ ਝੱਲਦੇ ਹਾਂ, ਤੇ ਉਹਦੇ 'ਚ ਜਿਹੜਾ ਆਮ ਕਿਸਾਨੀ ਦਾ ਵਿਰੋਧ ਆ ਉਹ ਨਹੀਂ ਹੈ, ਕਿਉਂਕਿ ਉਹਨਾਂ ਨੇ ਫੈਸਲਾ ਕਰ ਲਿਆ ਲੜਨ ਦਾ।
ਹੂੰ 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 ਜੀ। ਮੋਦੀ ਸਾਹਿਬ ਪੰਜ ਤਰੀਕ ਨੂੰ ਪੰਜਾਬ ਆ ਰਹੇ ਨੇ, ਉਹਨਾਂ ਦੇ ਇਸ ਦੌਰੇ ਨੂੰ, ਉਸ ਫੇਰੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕੋਈ ਵੱਡਾ ਐਲਾਨ ਹੋ ਸਕਦਾ ਹੈ?
ਦੇਖੋ ਦੇਖੋ ਇਹ ਗੱਲਾਂ ਵੱਡਿਆਂ ਨੂੰ ਪਤਾ ਹੋਣਗੀਆਂ। ਮੇਰਾ ਜਿਹੜਾ ਅੱਜ ਦਾ ਟੀਚਾ
ਨਹੀਂ, ਨਿੱਜੀ ਇੱਕ ਹੋਏਗਾ ਨਾ ਵੀ ਕੋਈ ਵੱਡਾ ਐਲਾਨ ਦੀ ਆਸ ਹੈ?
ਨਿੱਜੀ ਤੌਰ ਤੇ ਮੈਨੂੰ ਇਹ ਲੱਗਦਾ ਕਿਉਂਕਿ ਉਹ ਆ ਰਹੇ ਨੇ ਬੜੇ ਲੰਬੇ ਸਮੇਂ ਬਾਅਦ ਪ੍ਰਧਾਨ ਮੰਤਰੀ ਜੀ, ਉਹ ਪੰਜਾਬ ਨੂੰ ਜ਼ਰੂਰ ਜਿਹੜੇ ਭਖਦੇ ਪੁਰਾਣੇ ਮੁੱਦੇ ਨੇ ਉਹਨਾਂ 'ਚ ਰਾਹਤ ਦੇ ਕੇ ਜਾਣਗੇ।
ਹੂੰ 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 ਹੂੰ
ਉਹ ਕੋਈ ਵੀ ਐਲਾਨ ਹੋ ਸਕਦਾ, ਉਹ ਕਿਸਾਨੀ ਦਾ ਵੀ ਹੋ ਸਕਦਾ, ਉਹ ਕੈਦੀਆਂ ਦਾ ਵੀ ਹੋ ਸਕਦਾ, ਉਹ ਪੰਜਾਬੀ ਬੋਲਦੇ ਇਲਾਕਿਆਂ ਦਾ ਵੀ ਹੋ ਸਕਦਾ, ਉਹ ਉਹ ਬਹੁਤ ਸਾਰੇ ਐਲਾਨ ਨੇ ਜਿਹੜੇ ਇਸ ਸਮੇਂ ਉਹ ਕਰ ਸਕਦੇ ਨੇ।
ਕਿਉਂਕਿ ਇੱਕ ਬਹੁਤ ਵੱਡੀ ਮੰਗ ਹੈ ਜਿਹੜੀ ਉਹ ਇਹਨਾਂ ਦਿਨਾਂ ਦੌਰਾਨ ਉੱਠ ਰਹੀ ਹੈ, ਬੰਦੀ ਸਿੰਘਾਂ ਦੀ ਜਿਹੜੀ ਰਿਹਾਈ ਹੈ, ਜਿਹੜੀ ਸਜ਼ਾ ਪਰ ਪੂਰੀ ਕਰ ਚੁੱਕੇ ਬੰਦੀ ਸਿੰਘ ਨੇ, ਉਹਨਾਂ ਦੀ ਰਿਹਾਈ ਨੂੰ ਲੈ ਕੇ ਵੱਡੀ ਮੰਗ ਉੱਠ ਰਹੀ ਹੈ ਕਿ ਇਹ ਸ਼ਾਇਦ ਐਲਾਨ ਜਿਹੜਾ ਹੈ ਪ੍ਰਧਾਨ ਮੰਤਰੀ ਮੋਦੀ ਕਰ ਸਕਦੇ ਨੇ, ਕਿਉਂਕਿ ਪੰਜਾਬ ਦੀ ਜਨਤਾ ਦੇਖ ਰਹੀ ਹੈ ਇਸ ਚੀਜ਼ ਨੂੰ, ਕੋਈ ਕਿਤੇ ਨਾ ਕਿਤੇ ਉਹ ਦਰਦ ਛੁਪਿਆ ਹੋਇਆ ਪੰਜਾਬੀ ਲੋਕਾਂ ਦੇ ਵਿੱਚ, ਕਿਉਂਕਿ ਉਹ ਉਹਦੀਆਂ ਜਿਹੜੀਆਂ ਪੂਰੀਆਂ ਕਰ ਚੁੱਕੇ ਨੇ।
ਉਹ ਜੇ ਲੋਕਾਂ ਦੀ ਭਾਵਨਾ ਦਾ ਸਤਿਕਾਰ ਕਰਨਗੇ, ਮੈਂ ਸਮਝਦਾ ਬਹੁਤ ਵਧੀਆ ਗੱਲ ਆ।
ਜੀ।
ਜਿਹਨੇ ਆਪਦੀ ਸਜ਼ਾ ਪੂਰੀ ਕਰ ਲਈ, ਹੁਣ ਉੱਥੇ ਜੇਲ੍ਹਾਂ 'ਚ ਰੁਲਦਾ, ਜੇ ਉਹਨੂੰ ਛੱਡਿਆ ਜਾਊਗਾ, ਮੈਂ ਤਾਂ ਉਹਨੂੰ ਬਹੁਤ ਸ਼ਲਾਘਾਯੋਗ ਕਦਮ ਮੰਨੂਗਾ ਔਰ ਮੈਂ ਇਹ ਮੰਨੂਗਾ ਬਈ ਪੰਜਾਬ ਦਾ ਚਿਰੋਕੜਾ ਜਿਹੜੀ ਡਿਮਾਂਡ ਸੀ ਉਹ ਫੁੱਲਫਿਲ ਹੋਈ।
ਹੂੰ।
ਕਰਤਾਰ ਸਿੰਘ ਸਰਾਭਾ ਸਰਾਭਾ, ਤੇਰੀ ਸੋਚ ਤੇ।